ਜਿਸ ਘਰ 'ਚ ਧੀ ਨਾ ਜੰਮੀ ਹੋਵੇ, ਉਸ ਘਰ ਦੀ ਦੇਹਲੀ ਕੁਆਰੀ ਰਹਿੰਦੀ ਹੈ। ਤੇ ਸੰਦਲੀ ਦਰਵਾਜ਼ੇ ਤੇ ਇਸ ਤੋਂ ਪਹਿਲਾਂ ਪੰਜਾਬ ਦੇ ਨੌਜਵਾਨਾਂ ਨੇ ਫੁੰਮਣੀਆਂ ਪਾਈਆਂ ਨੇ, ਪਰ ਅੱਜ ਪੰਜਾਬ ਦੀ ਇੱਕ ਧੀ ਬੀਬਾ ਜਸਵਿੰਦਰ ਬਰਾੜ ਇਸ ਦਰਵਾਜ਼ੇ ਦੀ ਦੇਹਲੀ ਲੰਘ ਕੇ ਤੁਹਾਡੇ ਸਨਮੁਖ ਹੋ ਰਹੀ ਹੈ। ਤੇ ਇਸ ਤੋਂ ਪਹਿਲਾਂ ਕਿ ਬੀਬਾ ਜਸਵਿੰਦਰ ਬਰਾੜ ਤੁਹਾਡੇ ਸਨਮੁਖ ਹੋਵੇ, ਆਪਾਂ ਚੱਲਦੇ ਹਾਂ ਮੁਕਤਸਰ ਜ਼ਿਲ੍ਹੇ ਦੇ ਬਹੁਤ ਹੀ ਮਸ਼ਹੂਰ ਪਿੰਡ ਭਾਗਸਰ ਵਿਖੇ। ਭਾਗਸਰ ਭਾਗਸਰ ਕਹਿੰਦੀ ਰਹਿੰਦੀ, ਵੇਖ ਭਾਗਸਰ ਜਾ ਕੇ, ਆਉਂਦੇ ਜਾਂਦੇ ਦੀ ਸੇਵਾ ਕਰਦੇ, ਤਲੀਏ ਚੋਗ ਚਕਾ ਕੇ, ਮਾਨ ਖੁਸ਼ ਹੋ ਗਿਆ ਨੀ ਭਾਗਸਰ ਦੇ ਵਿੱਚ ਆ ਕੇ, ਮਾਨ ਖੁਸ਼ ਹੋ ਗਿਆ ਨੀ ਇਸ ਪਿੰਡ ਵਿੱਚ ਆ ਕੇ। ਤੇ ਫਿਰ ਆਓ ਮਾਰਦੇ ਆਂ ਗੇੜਾ ਇਸ ਪਿੰਡ ਦੀਆਂ ਗਲੀਆਂ ਦਾ। ਪੰਜਾਬ ਦੇ ਇਤਿਹਾਸਕ ਜ਼ਿਲ੍ਹੇ ਮੁਕਤਸਰ ਦਾ 13,000 ਦੀ ਆਬਾਦੀ ਅਤੇ 10,000 ਘੁਮਾਣ ਰਕਬੇ ਵਾਲਾ ਮਲੋਟ ਵਿਧਾਨ ਸਭਾ ਹਲਕੇ ਦਾ ਸਭ ਤੋਂ ਵੱਡਾ ਪਿੰਡ ਭਾਗਸਰ ਪੜ੍ਹਿਆਂ ਲਿਖਿਆਂ ਦਾ ਪਿੰਡ ਹੋਣ ਕਰਕੇ ਮਸ਼ਹੂਰ ਹੈ। ਲੜਕੇ ਅਤੇ ਲੜਕੀਆਂ ਲਈ ਦੋ ਵੱਖਰੇ ਵੱਖਰੇ ਸੀਨੀਅਰ ਸੈਕੰਡਰੀ ਸਕੂਲ, ਪੈਸੇ ਟਕੇ ਲੈਣ ਦੇਣ ਲਈ ਪੰਜਾਬ ਨੈਸ਼ਨਲ ਬੈਂਕ, ਕਿਸਾਨਾਂ ਦੀ ਸਹੂਲਤ ਲਈ ਸਹਿਕਾਰੀ ਸੁਸਾਇਟੀ, ਸ਼ੁੱਧ ਪਾਣੀ ਦੀ ਸਪਲਾਈ ਲਈ ਜਲ ਘਰ, ਪਸ਼ੂਆਂ ਦੀ ਸਿਹਤ ਸੰਭਾਲ ਲਈ ਪਸ਼ੂ ਹਸਪਤਾਲ ਅਤੇ ਇਨਸਾਨਾਂ ਲਈ ਡਿਸਪੈਂਸਰੀ, ਸਾਂਝੇ ਸਮਾਗਮ ਕਰਨ ਲਈ ਧਰਮਸ਼ਾਲਾ, ਅੰਗਰੇਜ਼ਾਂ ਦੇ ਜ਼ਮਾਨੇ ਦਾ ਰੇਲਵੇ ਸਟੇਸ਼ਨ ਅਤੇ ਟੈਲੀਫੋਨ ਐਕਸਚੇਂਜ ਪਿੰਡ ਦੀ ਵੱਖਰੀ ਨੁਹਾਰ ਬਣਾਉਂਦੇ ਨੇ। ਪਿੰਡ ਵਿੱਚ ਦੋ ਗੁਰਦੁਆਰਾ ਸਾਹਿਬਾਨ, ਗਿਰਜਾ ਘਰ ਅਤੇ ਬਾਲਮੀਕ ਮੰਦਿਰ ਲੋਕਾਂ ਲਈ ਸ਼ਰਧਾ ਦੇ ਕੇਂਦਰ ਨੇ। ਭਾਗਸਰ ਮਾਈਨਰ ਪਿੰਡ ਦੀ ਸ਼ਾਹ ਰਗ ਦਾ ਸਥਾਨ ਰੱਖਦੀ ਹੈ। ਪੜ੍ਹਿਆਂ ਲਿਖਿਆਂ ਵਿੱਚੋਂ 10 ਕਿਤਾਬਾਂ ਦੇ ਲੇਖਕ ਅਤੇ ਪੱਤਰਕਾਰ ਸੁਖਪਾਲ ਢਿੱਲੋਂ, ਰਿਟਾਇਰਡ ਬ੍ਰਿਗੇਡੀਅਰ ਸਰਦਾਰ ਗੁਰਦੀਪ ਸਿੰਘ, ਉੱਘੇ ਲਿਖਾਰੀ ਪ੍ਰੋਫੈਸਰ ਭਗਵਾਨ ਸਿੰਘ ਜੋਸ਼ ਅਤੇ ਪ੍ਰੋਫੈਸਰ ਰਣਜੀਤ ਸਿੰਘ ਗੰਗਾਨਗਰ ਨੇ ਪਿੰਡ ਦਾ ਨਾਂ ਰੋਸ਼ਨ ਕੀਤਾ ਹੈ। ਪੰਜਾਬੀ ਯੂਥ ਕਲੱਬ ਆਪਣੇ ਪ੍ਰਧਾਨ ਸੁਖਪਾਲ ਸਿੰਘ ਢਿੱਲੋਂ ਦੀ ਅਗਵਾਈ ਹੇਠ ਹਰ ਸਾਲ ਬਾਬੂ ਰਜਵਲੀ ਮੇਲਾ ਕਰਵਾਉਣ ਦੇ ਨਾਲ-ਨਾਲ ਸੱਭਿਆਚਾਰਕ ਸਮਾਗਮਾਂ ਵਿੱਚ ਵੀ ਮੋਹਰੀ ਹੈ। ਪਿੰਡ ਦੇ ਲੋਕਾਂ ਨੇ ਅੱਜ ਕਲੱਬ ਅਤੇ ਪੰਚਾਇਤ ਦੇ ਸਹਿਯੋਗ ਨਾਲ ਸਕੂਲ ਵਿੱਚ ਇੱਕ ਸੱਭਿਆਚਾਰਕ ਸਮਾਗਮ ਸਿਰਜਿਆ, ਜਿਸ ਵਿੱਚ ਪਹੁੰਚ ਰਹੇ ਨੇ ਉੱਘੀ ਲੋਕ ਗਾਇਕਾ ਬੀਬਾ ਜਸਵਿੰਦਰ ਬਰਾੜ। ਤੇ ਆਓ ਫਿਰ ਮਾਣੀਏ ਆਨੰਦ ਇਸ ਸ਼ਾਨਦਾਰ ਸੱਭਿਆਚਾਰਕ ਪ੍ਰੋਗਰਾਮ ਦਾ।
ਜੜ ਵੱਢ ਕੇ ਦਿਨ ਕੱਟੀਏ, ਪਾਈਏ ਰੋਬ ਨਾਰੇ ਤੇ, ਅੱਖਾਂ ਮੀਟ ਭਰੋਸਾ ਕਰ ਲਈਏ ਯਾਰਾਂ ਦੇ ਲਾਰੇ ਤੇ। ਜੇ।